ਹਾਂਜੀ ਸਟੂਡੈਂਟਸ, ਨਾਨਕ ਸਿੰਘ ਬਾਰੇ ਅਸੀਂ ਚਰਚਾ ਕਰ ਰਹੇ ਹਾਂ। ਨਾਨਕ ਸਿੰਘ ਦੀ ਨਾਵਲ ਕਲਾ ਇਸ ਵੀਡੀਓ ਦੇ ਵਿੱਚ ਅਸੀਂ ਚਰਚਾ ਕਰਾਂਗੇ। ਨਾਨਕ ਸਿੰਘ ਦੀ ਨਾਵਲ ਕਲਾ ਦਾ ਮੂਲ ਤੱਤ ਆ ਜਿਹੜਾ, ਉਹ ਕੀ ਆ? ਉਸ ਦੀ ਰਚਨਾ ਦ੍ਰਿਸ਼ਟੀ ਨਿਰਪੱਖ ਧਰਮ, ਲੋਕਰਾਜੀ, ਉਦਾਰਵਾਦੀ ਵਿਚਾਰਧਾਰਾ ਤੇ ਆਧਾਰਿਤ ਆ। ਇਸ ਵਿਚਾਰਧਾਰਾ ਦਾ ਇੱਕ ਪਸਾਰ ਸੁਧਾਰਵਾਦ ਨਾਲ ਸੰਬੰਧਿਤ ਆ। ਸੁਧਾਰਵਾਦੀ ਸਮਕਾਲੀ ਸਮੱਸਿਆਵਾਂ ਦੇ ਵਿਵੇਕ ਨੂੰ ਰੱਬੀ ਭਾਣੇ, ਕੁਦਰਤ ਦੀ ਕਰੋਪੀ ਜਾਂ ਪਿਛਲੇ ਜਨਮਾਂ ਦਾ ਕਰਮ ਫਲ ਦੇ ਅਧਿਆਤਮਵਾਦੀ ਸੂਤਰ ਨਾਲ ਨਹੀਂ ਜੋੜਦਾ ਤੇ ਨਾ ਹੀ ਇਸ ਨੂੰ ਮਨੁੱਖ ਦੀ ਅਬਦਲ ਪਸ਼ੂ ਪ੍ਰਕਿਰਤੀ ਦੇ ਆਧੁਨਿਕਵਾਦੀ ਸਿਧਾਂਤ ਨਾਲ ਸੰਬੰਧਿਤ ਕਰਦਾ ਹੈ। ਉਹ ਸੰਕਟਮਈ ਸਥਿਤੀ ਦੇ ਕਾਰਨ ਮਨੁੱਖ ਦੀਆਂ ਨਿੱਜੀ ਖਾਮੀਆਂ ਜਾਂ ਸਮਾਜਿਕ ਕੁਰੀਤੀਆਂ ਵਿੱਚ ਨਿਸ਼ਚਿਤ ਕਰਦਾ ਹੋਇਆ ਸਮੱਸਿਆ ਦੇ ਨਿਬੇੜੇ ਲਈ ਇਹਨਾਂ ਖਾਮੀਆਂ ਤੇ ਕੁਰੀਤੀਆਂ ਨੂੰ ਸੁਧਾਰ ਦਾ ਪ੍ਰਤੀਮਾਨ ਸਿਰਜਦਾ ਹੈ। ਨਾਨਕ ਸਿੰਘ ਦੇ ਨਾਵਲਾਂ ਵਿੱਚ ਸੁਧਾਰਵਾਦ ਦਾ ਇਹ ਬੁਨਿਆਦੀ ਲੱਛਣ ਇੱਕ ਤੋਂ ਜ਼ਿਆਦਾ ਰੂਪਾਂ ਵਿੱਚ ਉਜਾਗਰ ਹੋਇਆ। ਅਨਪੜ੍ਹਤਾ, ਨਸ਼ਿਆਂ ਦਾ ਸੇਵਨ, ਵਿਭਚਾਰ, ਚੋਰੀ, ਝੂਠ, ਪਖੰਡ, ਅਮਾਨਤ ਵਿੱਚ ਖਿਆਨਤ, ਚਿੱਟਾ ਲਹੂ, ਜੀਵਨ ਸੰਗਰਾਮ, ਪਵਿੱਤਰ ਪਾਪੀ, ਸੰਗਮ, ਕੋਈ ਹਰਿਆ ਬੂਟ ਰਹਿਓ ਰੀ ਆਦਿ ਉਹ ਵਿਅਕਤੀ ਚਰਿੱਤਰ ਦੀਆਂ ਖਾਮੀਆਂ ਸਮਝਦਾ ਏ ਤੇ ਬਾਲ ਵਿਆਹ, ਬਿਰਧ ਵਿਆਹ, ਵਿਧਵਾ ਵਿਆਹ, ਨਿਸ਼ੇਧ ਵਿਆਹਾਂ ਉੱਤੇ ਮੁਜਰੇ ਕਰਾਉਣ ਦੀ ਪ੍ਰਥਾ, ਵੇਸ਼ਵਾ ਗਮਨ, ਧਾਰਮਿਕ ਸੰਪਰਦਾਇਕ ਕੱਟੜਤਾ ਤੇ ਮਨੁੱਖੀ ਵਿਤਕਰਿਆਂ ਜਿਵੇਂ ਕਿ ਚਿੱਟਾ ਲਹੂ, ਪਿਆਰ ਦੀ ਦੁਨੀਆ, ਅੱਧ ਖਿੜਿਆ ਫੁੱਲ, ਗਰੀਬ ਦੀ ਦੁਨੀਆ, ਅੱਗ ਦੀ ਖੇਡ, ਖੂਨ ਦੇ ਸੋਹਿਲੇ, ਬੰਜਰ, ਆਸਤਕ ਨਾਸਤਕ। ਇਹਨਾਂ ਨੂੰ ਉਹ ਸਮਾਜਿਕ ਕੁਰੀਤੀਆਂ ਦੇ ਵਰਗ ਵਿੱਚ ਰੱਖਦਾ ਏ। ਉਸ ਦਾ ਵਿਚਾਰ ਆ ਕਿ ਇਹਨਾਂ ਖਾਮੀਆਂ ਤੇ ਕੁਰੀਤੀਆਂ ਦਾ ਨਿਵਾਰਣ ਸ਼੍ਰੇਣੀ ਸਮਾਜ ਦੇ ਅੰਦਰ ਵੀ ਸੰਭਵ ਹੈ ਤੇ ਇਹਨਾਂ ਤੋਂ ਦੂਰ ਹੋਣ ਨਾਲ ਜਾਂ ਇਹਨਾਂ ਕੁਰੀਤੀਆਂ ਦੇ ਦੂਰ ਹੋਣ ਨਾਲ ਵਿਅਕਤੀ ਦਾ ਤੇ ਸਮਾਜ ਦਾ ਦੋਨਾਂ ਦਾ ਕਲਿਆਣ ਹੋ ਸਕਦਾ ਹੈ। ਵਿਅਕਤੀ ਤੇ ਸਮਾਜ ਦੇ ਸੁਧਾਰ ਲਈ ਉਹ ਜੁਗਤਾਂ ਦੀ ਵਰਤੋਂ ਕਰਦਾ ਏ। ਮਿਸਾਲ ਵਜੋਂ ਉਹ ਚਿੱਟਾ ਲਹੂ ਤੇ ਪਿਆਰ ਦੀ ਦੁਨੀਆ ਵਰਗੇ ਨਾਵਲਾਂ ਵਿੱਚ ਬਦ ਪਾਤਰਾਂ ਤੇ ਗੈਰ ਕਾਨੂੰਨੀ ਸੰਘਾਰ ਨੂੰ ਵੀ ਜਾਇਜ਼ ਕਰਾਰ ਦਿੰਦਾ ਏ। ਇਉਂ ਭੈੜ ਦੇ ਨਿਬੇੜੇ ਲਈ ਭੈ ਦਾ ਪ੍ਰਤੀਮਾਨ ਸਿਰਜਦਾ ਏ ਤੇ ਆਦਮਖੋਰ, ਕਟੀ ਪਤੰਗ ਤੇ ਨਾਸੂਰ ਵਿੱਚ ਉਹ ਮਜ਼ਲੂਮ ਵਰਗਾਂ ਦੀਆਂ ਗੈਰ ਹਿੰਸਾਮਈ ਸਿਆਸੀ ਜਥੇਬੰਦੀ ਤੇ ਜ਼ੋਰ ਦਿੰਦਾ ਏ, ਪਰ ਕਾਇਆਕਲਪ ਨੂੰ ਉਹ ਸੁਧਾਰ ਦੀ ਸਭ ਤੋਂ ਵੱਧ ਕਾਰਗਰ ਜੁਗਤ ਸਮਝਦਾ ਏ।
ਉਸ ਦਾ ਵਿਚਾਰ ਆ ਕਿ ਸਦਭਾਵੀ ਮਨੁੱਖ ਆਪਣੇ ਸਦ ਵਿਵਹਾਰ ਰਾਹੀਂ ਭੈੜੇ ਮਨੁੱਖਾਂ ਦੇ ਮਨਾਂ ਵਿੱਚ ਸਦਾਚਾਰਕ ਬਿਰਤੀਆਂ ਪੈਦਾ ਕਰ ਸਕਦੇ ਨੇ ਤੇ ਸਿੱਟੇ ਵਜੋਂ ਸਮਾਜ ਵਿੱਚੋਂ ਭੈੜ ਦਾ ਅੰਤ ਹੋ ਸਕਦਾ ਹੈ। ਮਿਸਾਲ ਵਜੋਂ ਚਿੱਟਾ ਲਹੂ ਦਾ ਤਾਰਾ ਚੰਦ ਗੁਪਤੇਸ਼ਵਰ ਦੀਆਂ ਰਚਨਾਵਾਂ ਪੜ੍ਹ ਕੇ, ਉਸਦੇ ਮੂੰਹੋਂ ਉਸਦੀ ਜੀਵਨ ਗਾਥਾ ਸੁਣ ਕੇ ਆਪਣੇ ਪਾਪਾਂ ਦਾ ਪਸ਼ਚਾਤਾਪ ਕਰਦਾ ਏ ਤੇ ਉਹ ਇੱਕ ਨੇਕ ਇਨਸਾਨ ਬਣ ਜਾਂਦਾ ਏ। ਅੱਧ ਖਿੜਿਆ ਫੁੱਲ ਦਾ ਵਰਿਆਮ ਸਿੰਘ ਪਰਉਪਕਾਰ ਰਾਹੀਂ ਪ੍ਰਕਾਸ਼ ਦੀ ਬੇਸ਼ਵਾ ਬਿਰਤੀ ਦਾ ਅੰਤ ਕਰਦਾ ਏ। ਚਿੱਤਰਕਾਰ ਵਿੱਚ ਪ੍ਰਭਾਕਰ ਆਪਣੀ ਨੇਕੀ ਦੇ ਪ੍ਰਭਾਵ ਰਾਹੀਂ ਸੇਠ ਦੁਆਰਕਾ ਦਾਸ ਦਾ ਕਾਇਆਕਲਪ ਕਰ ਦਿੰਦਾ ਏ। ਕਾਇਆਕਲਪ ਦਾ ਸੁਧਾਰਵਾਦੀ ਰੂੜੀ ਵਿੱਚ ਨਾਨਕ ਸਿੰਘ ਦਾ ਇੰਨਾ ਦ੍ਰਿੜ ਵਿਸ਼ਵਾਸ ਸੀ ਕਿ ਉਹ ਬਹੁਤ ਵਾਰੀ ਆਪਣੇ ਸਦਭਾਵੀ ਪਾਤਰਾਂ ਉਹਨਾਂ ਕਦਰਾਂ ਕੀਮਤਾਂ 'ਤੇ ਚੱਲ ਕੇ ਵਿਖਾ ਦਿੰਦਾ ਸੀ, ਜਿਹੜੀਆਂ ਸਦ ਪਾਤਰਾਂ ਦੇ ਕਲੇਸ਼ ਦਾ ਕਾਰਨ ਹੁੰਦੀਆਂ ਨੇ। ਮਿਸਾਲ ਵਜੋਂ ਜਦੋਂ ਉਹ ਇਸਤਰੀ ਹਰ ਹਾਲਤ ਵਿੱਚ ਪਤੀ ਬ੍ਰਤ ਧਰਮ ਦਾ ਪਾਲਣ ਕਰਦੀ ਵਿਖਾਉਂਦਾ, ਫੌਲਾਦੀ ਫੁੱਲ, ਕਾਗਜ਼ਾਂ ਦੀ ਬੇੜੀ, ਗਰੀਬ ਦੁਨੀਆ, ਜਾਂ ਉਸ ਨੂੰ ਮਾਪਿਆਂ ਦੀ ਮਰਜ਼ੀ ਵਿਰੁੱਧ ਵਿਦਰੋਹ ਕਰਨ ਤੋਂ ਵਰਜਦਾ ਏ, ਲਵ ਮੈਰਿਜ, ਬੰਜਰ, ਤੇ ਜਾਂ ਫਿਰ ਮਰਦ ਦੀਆਂ ਵਧੀਕੀਆਂ ਸਾਹਮਣੇ ਉਸ ਦੀ ਬੇਬਸੀ ਜ਼ਾਹਰ ਕਰਦਾ ਏ, ਜਿਵੇਂ ਗੰਗਾ ਜਲੀ ਵਿੱਚ ਸ਼ਰਾਬ, ਟੁੱਟੀ ਵੀਣਾ, ਤਾਂ ਉਹ ਇਸਤਰੀ ਦੇ ਪੱਖ ਵਿੱਚ ਪ੍ਰਤੀਮਾਨ ਸਿਰਜ ਰਿਹਾ ਹੁੰਦਾ ਕੁਣਾ। ਸੁਧਾਰਵਾਦੀ ਪੈਂਤੜੇ ਦਾ ਦੁਖਾਂਤ ਇਹ ਹੈ ਕਿ ਉਸ ਦਾ ਆਧਾਰ ਵਿਰਲੀ ਹਕੀਕਤ ਹੁੰਦੀ ਹੈ, ਪ੍ਰਤੀਨਿਧ ਅਸਲੀਅਤ ਨਹੀਂ ਹੁੰਦੀ। ਨਾਨਕ ਸਿੰਘ ਦਾ ਗਲਪ ਬੋਧ ਤੇ ਵਿਅਕਤੀਗਤ ਅਨੁਭਵ ਦੀ ਸੀਮਾ ਵਿੱਚ ਬੱਝਿਆ ਹੋਇਆ ਹੈ। ਉਸ ਦਾ ਆਪਣਾ ਸੁਧਾਰ ਸਿੰਘ ਸਿੰਘ ਸਭਾ ਲਹਿਰ ਦੇ ਇੱਕ ਪ੍ਰਚਾਰਕ ਗਿਆਨੀ ਭਾਗ ਸਿੰਘ ਨੇ ਕੀਤਾ ਸੀ। ਇਹ ਘਟਨਾ ਸੰਭਵ ਤੇ ਸੰਭਾਵੀ ਨਹੀਂ, ਜਿਸ ਕਰਕੇ ਵਸਤੂ ਜਗਤ ਦਾ ਪ੍ਰਤੀਨਿਧ ਯਥਾਰਥ ਰੂਪਮਾਨ ਕਰਨ ਦੀ ਬਜਾਏ ਇੱਕ ਕੇਵਲ ਵਿਅਕਤੀਗਤ ਯਥਾਰਥਕ ਮੂਰਤੀਮਾਨ ਕਰਦੀ ਹੈ। ਨਾਨਕ ਸਿੰਘ ਦੇ ਨਾਵਲਾਂ ਵਿੱਚ ਉਸ ਦੀ ਰਚਨਾ ਦ੍ਰਿਸ਼ਟੀ ਦਾ ਵਧੇਰੇ ਬਲਵਾਨ ਰੂਪ ਵੀ ਮਿਲਦਾ ਏ। ਉਸ ਰੂਪ ਦਾ ਸੰਬੰਧ ਉਸ ਦੇ ਮਾਨਵਵਾਦੀ ਪੈਂਤੜੇ ਨਾਲ। ਇਸ ਪੈਂਤੜੇ ਅਨੁਸਾਰ ਜੀਵਨ ਦੀਆਂ ਸੁੱਖ ਸੁਵਿਧਾਵਾਂ ਹੰਢਾਉਣ ਦੀ ਆਕਾਂਖਿਆ ਨੂੰ ਇੱਕ ਕਦਰ ਵਜੋਂ ਪੇਸ਼ ਕਰਦਾ ਏ। ਉਸ ਦਾ ਸਦਾਚਾਰਕ ਬੋਧ ਨਿਰਲੇਪਤਾ ਦੇ ਸਿਧਾਂਤ ਤੋਂ ਮੁਕਤ ਹੈ ਤੇ ਮੋਹ ਮਾਇਆ ਉਸ ਦੀ ਨੈਤਿਕ ਚੇਤਨਾ ਦਾ ਨਿਖੜਵਾਂ ਅੰਗ ਹੈ। ਉਸ ਲਈ ਵਸਤੂ ਸੰਸਾਰ ਹੀ ਸਭ ਕੁਝ ਹੈ, ਜਿਸ ਵਿੱਚ ਮਨੁੱਖ ਵਿਚਰਦਾ ਏ ਤੇ ਆਪਣੇ ਯਤਨਾਂ ਦੇ ਫਲ ਦਾ ਇੱਕੋ ਸਮੇਂ ਸਿਰਜਣਹਾਰ ਵੀ ਹੈ ਤੇ ਭੋਗਣਹਾਰ ਵੀ। ਉਸਦੇ ਗਲਪ ਬੋਧ ਵਿੱਚ ਪਰਲੋਕ ਜਾਂ ਮੁਕਤੀ ਦੇ ਸੰਕਲਪਾਂ ਦੀ ਤਾਂ ਹੋਂਦ ਹੀ ਨਹੀਂ।
ਆਤਮਾ ਤੇ ਪਰਮਾਤਮਾ ਦੇ ਧਾਰਮਿਕ ਸੰਕਲਪਾਂ ਨੂੰ ਵੀ ਉਹ ਮਨੁੱਖ ਦੇ ਸੰਸਾਰਕ ਕਲਿਆਣ ਦੇ ਸਾਧਨ ਵਜੋਂ ਹੀ ਵਰਤਦਾ ਏ। ਉਸ ਦਾ ਕੋਈ ਪਾਤਰ ਆਤਮਿਕ ਸ਼ਾਂਤ, ਮੁਕਤੀ ਤੇ ਰੱਬ ਦੀ ਪ੍ਰਾਪਤੀ ਲਈ ਪੂਜਾ ਪਾਠ, ਤੀਰਥ ਯਾਤਰਾ, ਧਰਮ ਰੀਤ ਰਿਵਾਜ ਦਾ ਪਾਲਣ ਜਾਂ ਤਪ ਸਾਧਨਾ ਕਰਦਾ ਨਜ਼ਰ ਨਹੀਂ ਆਉਂਦਾ। ਭਾਵ ਉਹ ਪੂਰੀ ਦੀ ਤਰ੍ਹਾਂ ਇੱਕ ਸਮਾਜਿਕ ਸੁਧਾਰਕ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਜੇ ਉਸਨੇ ਕੋਈ ਅਜਿਹਾ ਪਾਤਰ ਚਿੱਤਰਿਆ ਵੀ ਹੈ ਤਾਂ ਉਸਦੀ ਨਿਖੇਧੀ ਕੀਤੀ ਹੈ। ਮਿਸਾਲ ਵਜੋਂ ਆਸਤਕ ਨਾਸਤਕ ਦੇ ਮੁੱਖ ਪਾਤਰ ਸੰਤ ਪਰਮੰਦਰ ਸਿੰਘ ਦੀ ਸੱਚੀ ਸੁੱਚੀ ਤਪੱਸਿਆ ਨੂੰ ਗੈਰ ਮਾਨਵੀ ਦਰਸਾਉਂਦਾ ਹੈ ਤੇ ਪਿਆਰ ਦੀ ਦੁਨੀਆ ਦੇ ਸੰਤ ਓਂਕਾਰਨਾਥ ਦੇ ਪਖੰਡ ਉੱਤੇ ਤਾਂ ਸਖਤ ਵਿਅੰਗ ਕਰਦਾ ਹੈ। ਆਪਣੀ ਮਾਨਵਵਾਦੀ ਪਹੁੰਚ ਸਦਕਾ ਹੀ ਉਹ ਅਜਿਹੇ ਨਾਵਲਾਂ ਵਿੱਚ ਅਜਿਹੇ ਪਾਤਰਾਂ ਦੀ ਸਿਰਜਣਾ ਕਰ ਸਕਿਆ ਜਿਹੜੇ ਉਸਦੇ ਸਦਾਚਾਰਕ ਮਾਪਾਂ ਤੋਂ ਊਣੇ ਰਹਿ ਜਾਣ ਦੇ ਬਾਵਜੂਦ ਉਸਦੀ ਸਮੁੱਚੀ ਹਮਦਰਦੀ ਦੇ ਪਾਤਰ ਹੋ ਨਿਬੜਦੇ ਨੇ। ਗੁਰਦੇਈ, ਜਮਨਾ, ਪ੍ਰਕਾਸ਼, ਕੇਸਰੀ, ਦਮੋਦਰੀ, ਸੁਭੱਦਰਾ, ਪ੍ਰਤਿਮਾ, ਕੁਸਮ, ਸ਼ਸ਼ੀਬਾਲਾ ਆਦਿ ਸਭ ਵੇਸ਼ਵਾਵਾਂ ਜਾਂ ਰਖੈਲਾਂ ਹਨ। ਇਹ ਉਸਦੇ ਸਦਾਚਾਰਕ ਪੈਮਾਨੇ ਅਨੁਸਾਰ ਸੁੰਦਰੀ, ਸਰੋਜ, ਊਸ਼ਾ, ਸੁਲੋਚਨਾ, ਕਾਮਨੀ, ਚੰਬੋਲੀ ਆਦਿ ਨਾਇਕਾਵਾਂ ਨਾਲੋਂ ਨੀਵਾਂ ਚਰਿੱਤਰ ਰੱਖਦੀਆਂ ਹਨ। ਪਰ ਨਾਨਕ ਸਿੰਘ ਦੀਆਂ ਨਜ਼ਰਾਂ ਵਿੱਚ ਇਹ ਹਮਦਰਦੀ ਦੀਆਂ ਪਾਤਰ ਹਨ, ਕਿਉਂਕਿ ਇਹਨਾਂ ਨੂੰ ਸਰੀਰ ਵੇਚਣ ਦਾ ਕਿੱਤਾ ਕਿਸੇ ਬਾਹਰੀ ਮਜਬੂਰੀ ਵਸ਼ ਅਪਣਾਉਣਾ ਪਿਆ। ਪਵਿੱਤਰ ਪਾਪੀ ਦਾ ਮੁੱਖ ਪਾਤਰ ਕਿਰਦਾਰ ਸਥਾਪਿਕ ਸਦਾਚਾਰਕ ਮਾਪਾਂ ਉੱਤੇ ਪੂਰਾ ਨਹੀਂ ਉਤਰਦਾ, ਕਿਉਂਕਿ ਉਹ ਝੂਠ ਬੋਲਦਾ ਏ ਤੇ ਅਮਾਨਤ ਵਿੱਚ ਖਿਆਨਤ ਕਰਦਾ ਏ। ਪਰ ਨਾਨਕ ਸਿੰਘ ਨੂੰ ਇਹ ਖੋਟ ਖਟਕਦੇ ਨਹੀਂ, ਕਿਉਂਕਿ ਇਹ ਸਭ ਕੁਝ ਉਸਨੇ ਬੇਲਾਗ ਹੋ ਕੇ ਕਿਸੇ ਪਰਾਏ ਪਰਿਵਾਰ ਦੀ ਭਲਾਈ ਲਈ ਕੀਤਾ ਏ। ਆਪਣੇ ਮਾਨਵਤਾਵਾਦੀ ਪੈਂਤੜੇ ਤੋਂ ਪ੍ਰੇਰਿਤ ਹੋ ਕੇ ਉਹ ਪੰਜਾਬੀ ਨਾਵਲ ਵਿੱਚ ਦੁਖਾਂਤ ਦੀ ਪਰੰਪਰਾ ਨੂੰ ਜਨਮ ਦੇ ਸਕਿਆ। ਉਸ ਨੇ ਕਾਵਿਕ ਨਿਆਂ ਦਾ ਸੂਤਰ ਪ੍ਰਵਾਨ ਤਾਂ ਕੀਤਾ, ਇਸ ਸੂਤਰ ਦੀ ਵਿਵਹਾਰਕਤਾ ਨੂੰ ਸੰਦੇਹ ਦੀਆਂ ਨਜ਼ਰਾਂ ਨਾਲ ਦੇਖਿਆ। ਉਸ ਨੇ ਨਾਵਲ ਚਿੱਟਾ ਲਹੂ ਵਿੱਚ ਦੁਸ਼ਟ ਪਾਤਰਾਂ ਨਾਲ ਤਾਂ ਕਾਵਿਕ ਨਿਆਂ ਦੀ ਰੂੜ੍ਹੀ ਅੰਤ ਬੁਰੇ ਦਾ ਬੁਰਾ ਅਨੁਸਾਰ ਹੀ ਵਰਤੀ ਹੈ, ਪਰ ਇਸੇ ਨਾਵਲ ਵਿੱਚ ਉਹ ਰੂੜ੍ਹੀ ਦੇ ਕਿੰਤੂ ਕਰਦਾ ਨਜ਼ਰ ਆਉਂਦਾ ਏ। ਜਦੋਂ ਉਹ ਨਿਰਦੋਸ਼ ਬਚਨ ਨੂੰ ਫਾਂਸੀ ਲੱਗਦਾ ਤੇ ਸੁੰਦਰੀ ਨੂੰ ਆਤਮਘਾਤ ਲਈ ਬੇਵਸ ਹੋਈ ਚਿੱਤਰਦਾ ਹੈ। ਕਾਵਿਕ ਨਿਆਂ ਦੀ ਪਰੰਪਰਾਗਤ ਰੂੜ੍ਹੀ ਦੇ ਵਿਰੁੱਧ ਸਦ ਪਾਤਰਾਂ ਦੇ ਦੁਖਾਂਤ ਵੀ ਇਸ ਪਰੰਪਰਾ ਦਾ ਪੰਜਾਬੀ ਨਾਵਲ ਵਿੱਚ ਮੁੱਢ ਚਿੱਟਾ ਲਹੂ ਹੀ ਵੱਜਦਾ ਏ। ਅੱਗ ਦੀ ਖੇਡ, ਖੂਨ ਦੇ ਸੋਹਲੇ, ਇੱਕ ਦੁਖਾਂਤ ਭਾਨੇ ਸ਼ਾਹ ਨਸੀਮ ਨਾਲ ਵਾਪਰਦਾ ਏ। ਆਦਮਖੋਰ ਵਿੱਚ ਸ਼ਿੰਗਾਰਾ ਸਿੰਘ ਦਾ ਦੁਖਾਂਤ ਦਾ ਸ਼ਿਕਾਰ ਹੈ। ਕੱਟੀ ਹੋਈ ਪਤੰਗ ਵਿੱਚ ਇਹ ਦੁਖਾਂਤ ਕੇਸਰੀ ਭੋਗਦੀ ਹੈ। ਕੋਈ ਹਰਿਆ ਬੂਟ ਰਹਿਓ ਰੀ ਵਿੱਚ ਬਤੀਸ ਨੂੰ ਇਹ ਭੋਗਣਹਾਰ ਬਣਨਾ ਪੈਂਦਾ ਹੈ ਤੇ ਨਸੂਰ ਵਿੱਚ ਮੰਗਤ ਦਾ ਹਸ਼ਰ ਵੀ ਇਹੀ ਹੁੰਦਾ ਹੈ। ਇਹਨਾਂ ਦੁਖਾਂਤਕ ਨਾਵਲਾਂ ਵਿੱਚ ਨਾਵਲ ਸਿੰਘ ਕਾਇਆਕਲਪ ਤੇ ਕਾਵਿਕ ਨਿਆਂ ਦੀਆਂ ਰੂੜੀਆਂ ਉੱਤੇ ਕਿੰਤੂ ਕਰਦਾ ਨਜ਼ਰ ਆਉਂਦਾ ਤੇ ਉਸਦੇ ਮਾਨਵਵਾਦੀ ਧਾਰਨਾਵਾਂ ਦਾ ਪ੍ਰਮਾਣ। ਇਹਨਾਂ ਨਾਵਲਾਂ ਵਿਚਲੇ ਦੁਖਾਂਤ ਕੂਟ ਭਾਵੀ ਪਾਤਰਾਂ ਦੇ ਕੂਟ ਵਿਹਾਰ ਜਾਂ ਸਦ ਵਿਹਾਰ ਪਖੰਡ ਵਿੱਚੋਂ ਪੈਦਾ ਹੁੰਦਾ ਏ। ਪਰ ਨਾਨਕ ਸਿੰਘ ਦੇ ਕੁਝ ਅਜਿਹੇ ਨਾਵਲ ਵੀ ਨੇ ਜਿਨ੍ਹਾਂ ਵਿੱਚ ਸਦਭਾਵੀ ਸਦਵਿਵਹਾਰ ਦਾ ਦੁਖਾਂਤ ਚਿੱਤਰਨ ਵਿੱਚ ਕਾਮਯਾਬ ਹੋਇਆ ਏ, ਜਾਂ ਫਿਰ ਉਸਨੇ ਮਨੁੱਖ ਦੇ ਵਿਅਕਤੀਤਵ ਦੇ ਅਜਿਹੇ ਅੰਤਰ ਵਿਰੋਧਾਂ ਨੂੰ ਦੁਖਾਂਤ ਦਾ ਆਧਾਰ ਬਣਾਇਆ ਜੋ ਸਦਾਚਾਰਕ ਮਾਪਾਂ ਦੇ ਅਨੁਸਾਰ ਪਰਖੇ ਨਹੀਂ ਜਾ ਸਕਦੇ। ਮਿਸਾਲ ਵਜੋਂ ਪਵਿੱਤਰ ਪਾਪੀ ਵਿੱਚ ਕਿਰਦਾਰ ਭੈਣ ਪਿਆਰ ਦੀਆਂ ਪ੍ਰੇਮਿਕਾ ਪਿਆਰ ਦੋ ਪਰਸਪਰ ਵਿਰੋਧੀ ਭਾਵਨਾਵਾਂ ਵਿੱਚੋਂ ਪੈਦਾ ਹੋਣ ਵਾਲੇ ਦੁਖਾਂਤ ਦਾ ਸ਼ਿਕਾਰ। ਅੱਧ ਖਿੜਿਆ ਫੁੱਲ ਦੀ ਸਰੋਜ ਕੁਲਦੀਪ ਦੇ ਸ਼ੱਕੀ ਸੁਭਾਅ ਤੇ ਵਰਿਆਮ ਸਿੰਘ ਦੇ ਨਿਸ਼ਕਾਮ ਪਿਆਰ ਦੀ ਦੁਵਿਧਾ ਵਿੱਚ ਫਸੀ ਹੋਈ ਹੈ। ਜੀਵਨ ਸੰਗਰਾਮ ਦੀ ਊਸ਼ਾ ਤੇ ਚੰਪਾ ਦੋਵੇਂ ਆਪੋ ਆਪਣੀ ਥਾਂ ਤੇ ਠੀਕ ਜਾਪਦੀਆਂ ਨੇ। ਮੰਝਧਾਰ ਦੀ ਪੁੰਨਿਆ ਤੇ ਮਨਸੂਰ ਵਿੱਚੋਂ ਅਸੀਂ ਕਿਸੇ ਦੇ ਹੱਕ ਵਿੱਚ ਸਪਸ਼ਟ ਫੈਸਲਾ ਨਹੀਂ ਦੇ ਸਕਦੇ। ਦੁਖਾਂਤ ਇਹਨਾਂ ਨਾਵਲਾਂ ਦੀ ਸਥਿਤੀ ਵਿੱਚ ਹੀ ਮੌਜੂਦ ਹੈ, ਜਿਸ ਦਾ ਅੰਤ ਸਥਿਤੀ ਦੇ ਅੰਤ ਨਾਲ ਹੀ ਸੰਭਵ ਹੈ। ਨਾਵਲ ਸਿੰਘ ਦੇ ਨਾਵਲਾਂ ਦੀ ਰਚਨਾ ਵਿਧੀ ਬਿਰਤਾਂਤਕ ਆ। ਰੋਚਕ ਤੇ ਸੰਗਠਿਤ ਕਥਾਨਕ ਨੂੰ ਨਾਵਲ ਦਾ ਅਨਿਵਾਰੀ ਤੱਤ ਸਮਝਦਾ ਏ। ਕਥਾਨਕ ਦੀ ਸਿਰਜਣਾ ਲਈ ਉਹ ਪ੍ਰਾਸਰੀਰਕ ਘਟਨਾਵਾਂ ਨੂੰ ਉੱਕਾ ਨਹੀਂ ਚੁੱਕਦਾ। ਜਾਸੂਸੀ ਘਟਨਾਵਾਂ ਦਾ ਸਮਾਵੇਸ਼ ਵੀ ਉਸਦੇ ਪਿਆਰ ਦੀ ਦੁਨੀਆ ਜਾਂ ਆਦਮਖੋਰ ਵਰਗੇ ਨਾਵਲਾਂ ਵਿੱਚ ਹੀ ਹੋਇਆ। ਉਸ ਦੇ ਕਥਾਨਕਾਂ ਦਾ ਆਧਾਰ ਤਾਂ ਜੀਵਨ ਦੀਆਂ ਘਟਨਾਵਾਂ ਹੀ ਹੁੰਦੀਆਂ ਨੇ, ਪਰ ਉਹ ਆਮ ਤੌਰ 'ਤੇ ਇਹ ਜਾਂ ਤਾਂ ਆਪਣੇ ਆਪ ਵਿੱਚ ਅਸਧਾਰਨ ਹੁੰਦੀਆਂ ਨੇ ਜਾਂ ਫਿਰ ਨਾਨਕ ਸਿੰਘ ਆਪਣੀ ਕਲਪਨਾ ਦੇ ਆਧਾਰ 'ਤੇ ਇਸ ਨੂੰ ਅਸਧਾਰਨ ਬਣਾ ਦਿੰਦਾ ਹੈ। ਮਿਸਾਲ ਵਜੋਂ ਜਦੋਂ ਇਸਤਰੀ ਦੀ ਕਰੁਣ ਦਸ਼ਾ ਚਿੱਤਰ ਦਾ ਮੂਰਤੀਮਾਨ ਕਰਦਾ ਏ ਤਾਂ ਉਸ ਦੇ ਸਤਭੰਗ ਤੋਂ ਉਰਾਂ ਉਸਦੀ ਰੁਚੀ ਨਹੀਂ ਠਹਿਰਦੀ। ਪਿਆਰ ਦੇ ਮਾਮਲੇ ਵਿੱਚ ਉਹ ਮੁੰਡੇ ਕੁੜੀ ਦੀ ਸਮਾਜਿਕ ਸਥਿਤੀ ਵਿਚਲੇ ਫਰਕ ਦੀ ਕੋਈ ਪਰਵਾਹ ਨਹੀਂ ਕਰਦਾ। ਚਿੱਟਾ ਲਹੂ, ਗਰੀਬ ਦੀ ਦੁਨੀਆ, ਆਦਮਖੋਰ, ਕੋਈ ਹਰਿਆ ਬੂਟ ਰਹਿਓ ਰੀ, ਬੰਜਰ, ਬਲੀਦਾਨ ਦੇ ਪ੍ਰਤੀਮਾਨ ਸਿਰਜਣ ਲੱਗਿਆਂ ਤਾਂ ਪ੍ਰਤੀਨਿਧ ਯਥਾਰਥ ਦੀ ਮੰਗ ਨੂੰ ਨਜ਼ਰ ਕਰ ਜਾਂਦਾ ਏ। ਅੱਧ ਖਿੜਿਆ ਫੁੱਲ, ਜੀਵਨ ਸੰਗਰਾਮ, ਪਵਿੱਤਰ ਪਾਪੀ, ਗਰੀਬ ਦੀ ਦੁਨੀਆ, ਆਦਮਖੋਰ ਅਤੇ ਗੁਰਬਤ ਜਾਂ ਪਖੰਡ ਦੀਆਂ ਵੀ ਅੰਤਮ ਪੱਖੀ ਸਥਿਤੀਆਂ ਨੂੰ ਰੂਪਮਾਨ ਕਰਦਾ ਹੈ।
ਅਸਧਾਰਨ ਘਟਨਾਵਾਂ ਦੀ ਚੋਣ ਤੋਂ ਇਲਾਵਾ ਉਹ ਘਟਨਾਵਾਂ ਓਹਲੇ ਮੌਕਾ ਮੇਲ ਦੀਆਂ ਸਿਰਜਣਾ ਜੁਗਤ ਦੀ ਵਰਤੋਂ ਕਰਦਾ ਹੈ। ਇਸ ਤਰ੍ਹਾਂ ਉਸਦੇ ਨਾਵਲਾਂ ਦੀ ਜੋ ਵਿਉਂਤ ਹੱਦ ਹੁੰਦੀ ਹੈ, ਉਸ ਨੂੰ ਹੋਰ ਜ਼ਿਆਦਾ ਅਸਧਾਰਨ ਬਣਾਉਣ ਤੇ ਕਾਵਿਕ ਭਾਸ਼ਾ ਸ਼ੈਲੀ ਦੀ ਵਰਤੋਂ ਕਰਦਾ ਹੈ। ਕਥਾਨਕ ਦੀ ਇਹ ਅਸਧਾਰਨ ਸਿਰਜਣ ਵਿਧੀ ਆਮ ਪਾਠਕਾਂ ਲਈ ਬਹੁਤ ਆਕਰਸ਼ਕ ਹੈ, ਪਰ ਇਹ ਆਮ ਪਾਠਕਾਂ ਨੂੰ ਸਧਾਰਨ ਯਥਾਰਥ ਦਾ ਬੋਧ ਕਰਵਾ ਕੇ ਉਸਦੀ ਭਾਵਨਾ ਚੇਤਨਾ ਵਿੱਚ ਕੋਈ ਤਬਦੀਲੀ ਨਹੀਂ ਲਿਆ ਸਕਦੀ। ਅਸਲ ਵਿੱਚ ਨਾਨਕ ਸਿੰਘ ਨੂੰ ਸਧਾਰਨ ਮਨੁੱਖ ਤੇ ਨਿੱਤ ਦਿਹਾੜੀ ਦੇ ਹਿਸਾਬ ਦੀ ਅਹਿਮੀਅਤ ਦੀ ਜਾਂ ਸੋਝੀ ਨਹੀਂ ਸੀ ਤੇ ਜਾਂ ਫਿਰ ਇਸ ਦੇ ਮਹੱਤਵ ਵਿੱਚ ਯਕੀਨ ਨਹੀਂ ਸੀ। ਇਸ ਦਾ ਮਤਲਬ ਇਹ ਨਹੀਂ ਕਿ ਮੱਧ ਵਰਗੀ ਘਰਾਂ ਦੀਆਂ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਮੂਲੋਂ ਹੀ ਉਸਨੇ ਨਜ਼ਰਅੰਦਾਜ਼ ਕੀਤਾ ਹੈ। ਉਸ ਦੇ ਨਾਵਲਾਂ ਵਿੱਚ ਯਥਾਰਥ ਦਾ ਇਹ ਪੱਖ ਪੇਸ਼ ਹੋਇਆ, ਪਰ ਉਸ ਦੀ ਅਹਿਮੀਅਤ ਉਜਾਗਰ ਨਹੀਂ ਹੋ ਸਕੀ। ਨਾਨਕ ਸਿੰਘ ਦੇ ਨਾਵਲਾਂ ਦੇ ਕਥਾਨਕ ਦੀ ਸਭ ਤੋਂ ਵੱਡੀ ਪ੍ਰਾਪਤੀ ਇਹ ਹੈ ਕਿ ਉਹ ਘਟਨਾਵਾਂ ਦੇ ਕਾਰਨ ਕਾਰਜ ਸੰਬੰਧ ਦੇ ਸੂਰਤ ਵਿੱਚ ਬੱਝਿਆ ਏ ਤੇ ਪਾਤਰਾਂ ਦੇ ਸੁਭਾਅ ਨਾਲ ਉਸਦਾ ਰਿਸ਼ਤਾ ਜੁੜਿਆ ਏ। ਇਸ ਪੱਖੋਂ ਨਾ ਕੇਵਲ ਗਲਪ ਵਸਤੂ ਖੋਜ ਜਗਤ ਦੀਆਂ ਵਿਭਿੰਨ ਘਟਨਾਵਾਂ ਵਿਚਕਾਰ ਤਰਕਸ਼ੀਲ ਸੰਬੰਧ ਸਥਾਪਿਤ ਕਰ ਸਕਿਆ ਏ, ਸਗੋਂ ਵਸਤੂ ਜਗਤ ਤੇ ਆਤਮ ਜਗਤ ਦੇ ਸੰਵਾਦੀ ਰਿਸ਼ਤੇ ਨੂੰ ਵੀ ਕਾਇਮ ਕਰ ਸਕਿਆ। ਇਸ ਤੋਂ ਇਲਾਵਾ ਉਸਦੇ ਨਾਵਲਾਂ ਦੀ ਰਚਨਾ ਵਿਧੀ ਦਾ ਆਧਾਰ ਗਤੀਸ਼ੀਲ ਸਥਿਤੀ ਦਾ ਵਰਤਾਂਤ ਨਹੀਂ, ਸਥਿਤੀ ਦਾ ਵਰਣਨ ਵੀ ਹੈ। ਇਸ ਦੇ ਮੌਕੇ ਉਹੀ ਪਾਤਰਾਂ ਦਾ ਸੁਭਾਅ ਵਰਣਨ ਕਰਦਾ ਏ, ਵਿਅਕਤੀ ਮੂਲਕ ਤਣਾਅ ਸਿਰਜਦਾ ਏ, ਸਮਾਜਿਕ ਪਰਿਵੇਸ਼ ਦੇ ਵੇਰਵੇ ਦਿੰਦਾ ਏ, ਸਥਿਤੀ ਸੰਬੰਧੀ ਟੀਕਾ ਟਿੱਪਣੀ ਵੀ ਕਰਦਾ ਏ। ਉਸ ਦੇ ਨਾਵਲਾਂ ਦਾ ਇਹ ਭਾਗ ਪਾਠਕਾਂ ਨੂੰ ਉਤਸੁਕਤਾ ਦੇ ਘੇਰੇ ਵਿੱਚੋਂ ਕੱਢ ਕੇ ਸੋਝੀ ਦੇ ਮੰਡਲ ਵਿੱਚ ਲਿਆ ਕੇ ਖੜ੍ਹਾ ਕਰ ਦਿੰਦਾ ਏ। ਇਉਂ ਪਾਠਕ ਨਾਵਲ ਦੇ ਸਮੁੱਚੇ ਕਥਾਨਕ ਨੂੰ ਦੇ ਵਿਵੇਕ ਨੂੰ ਸਮਝਣ ਦੀ ਰਾਹ 'ਤੇ ਤੁਰ ਪੈਂਦਾ ਏ। ਨਾਨਕ ਸਿੰਘ ਦੇ ਬਹੁਤੇ ਨਾਵਲਾਂ ਦੇ ਕਥਾਨਕ ਜਟਿਲ ਹੁੰਦੇ ਨੇ। ਜਟਿਲਤਾ ਦਾ ਮਤਲਬ ਇਹ ਹੈ ਕਿ ਉਹ ਆਪਣੇ ਨਾਵਲਾਂ ਵਿੱਚ ਦੋ ਜਾਂ ਦੋ ਤੋਂ ਵੱਧ ਕਥਾਵਾਂ ਇੱਕ ਦੂਜੀ ਦੇ ਸੰਬਿਤ ਤੋਰਦਾ ਏ। ਇੱਕ ਖਾਸ ਮੌਕੇ ਉੱਤੇ ਉਹਨਾਂ ਵਿਚਕਾਰ ਸੰਬੰਧ ਵੀ ਸਥਾਪਿਤ ਕਰ ਦਿੰਦਾ ਹੈ, ਪਰ ਇਹ ਜਟਿਲਤਾ ਉਸਦੇ ਨਾਵਲ ਦੇ ਮੂਲ ਸੂਤਰ ਦੇ ਭਿੰਨ ਪਸਾਰ ਪਰਤਾਂ ਨੂੰ ਉਜਾਗਰ ਕਰਨ ਦੀ ਬਜਾਏ ਉਸ ਦੇ ਸੂਤਰ ਨੂੰ ਵਧੇਰੇ ਪ੍ਰਭਾਵਸ਼ਾਲੀ ਬਣਾਉਣ ਵਿੱਚ ਪ੍ਰਕਾਰਜ ਨਿਭਾਉਂਦੀ ਹੈ। ਮਿਸਾਲ ਵਜੋਂ ਉਸਦਾ ਨਾਵਲ ਕੱਟੀ ਹੋਈ ਪਤੰਗ ਕਾਮਨੀ ਤੇ ਬ੍ਰਿਜ ਮੋਹਨ ਦੀਆਂ ਜੀਵਨ ਗਾਥਾ ਦਰਸਾਉਂਦਾ ਹੈ, ਜਿਸ ਰਾਹੀਂ ਨਾਨਕ ਸਿੰਘ ਇਸਤਰੀ ਦੀ ਆਜ਼ਾਦੀ ਦਾ ਪ੍ਰਤੀਮਾਨ ਸਿਰਜਦਾ ਹੈ।
ਆਪਣੇ ਇਸ ਆਦਰਸ਼ ਦੀ ਪੂਰਤੀ ਲਈ ਉਹ ਕੇਸਰੀ ਤੇ ਚੰਬੇਲੀ ਦੀਆਂ ਕਥਾਵਾਂ ਵੀ ਬਿਆਨ ਕਰਦਾ ਹੈ ਤੇ ਇਸ ਪ੍ਰਸੰਗ ਵਿੱਚ ਬ੍ਰਜਮੋਹਨ, ਸੁਖਵੀਰ, ਗੋਕਲ ਚੰਦ ਦੇ ਪੁਰਸ਼ੀ ਸੰਸਕਾਰਾਂ ਦੀ ਨਿੰਦਿਆ ਵੀ ਕਰਦਾ ਹੈ। ਨਾਨਕ ਸਿੰਘ ਦੀ ਨਾਵਲ ਕਲਾ ਇੱਕ ਹੋਰ ਲੱਛਣ ਸਥਿਤੀ ਵਿਸ਼ੇਸ਼ੀਕਰਨ ਵਿੱਚ ਨਿਸ਼ਚਿਤ ਕੀਤਾ ਜਾ ਸਕਦਾ ਹੈ। ਉਹ ਆਪਣੇ ਨਾਵਲ ਦੇ ਪਾਤਰਾਂ ਦੇ ਚਰਿੱਤਰ ਨੂੰ, ਉਹਨਾਂ ਨਾਲ ਵਰਤਣ ਵਾਲੀਆਂ ਘਟਨਾਵਾਂ ਨੂੰ ਤੇ ਪਰਿਵੇਸ਼ ਨੂੰ ਜਿਸ ਵਿੱਚ ਨਾਵਲ ਕਾਰਜ ਕਰਦਾ ਹੈ, ਵਿਸ਼ੇਸ਼ ਤੇ ਨਿਵੇਕਲੀ ਹੱਦ ਪ੍ਰਦਾਨ ਕਰਦਾ ਹੈ। ਅਜਿਹਾ ਕਰਨ ਲਈ ਉਹ ਆਪਣੇ ਪਾਤਰਾਂ ਦੇ ਵਿਸ਼ੇਸ਼ ਨਾਮ ਰੱਖਦਾ ਹੈ, ਸਮੇਂ ਤੇ ਸਥਾਨ ਦੇ ਨਿਸ਼ਚਿਤ ਵੇਰਵੇ ਦਿੰਦਾ ਹੈ, ਪਾਤਰਾਂ ਦੇ ਵਰਗਗਤ ਸੁਭਾਅ ਨੂੰ ਉਹਨਾਂ ਦੇ ਵੱਖਰੇ ਵੱਖਰੇ ਵਿਵਹਾਰ ਰਾਹੀਂ ਪੇਸ਼ ਕਰਦਾ, ਇੱਕੋ ਵਰਗ ਦੇ ਪਾਤਰਾਂ ਦੀਆਂ ਸਾਂਝੀਆਂ ਖਾਸੀਅਤਾਂ ਦੀ ਪੇਸ਼ਕਾਰੀ ਦੇ ਨਾਲ ਨਾਲ ਉਹਨਾਂ ਦੇ ਵਿਅਕਤੀਗਤ ਨੁਹਾਰ ਵੀ ਚਿੱਤਰਦਾ ਹੈ। ਇਹ ਸਾਰੀ ਚੀਜ਼ ਉਸਦੇ ਨਾਵਲਾਂ ਦੇ ਵਿੱਚ ਦੇਖੀ ਜਾ ਸਕਦੀ ਹੈ। ਨਾਨਕ ਸਿੰਘ ਨੂੰ ਸਮਕਾਲੀ ਸਮਾਜ ਦੀਆਂ ਸਮੱਸਿਆਵਾਂ ਦਾ ਬੋਧ ਵੀ ਹੈ। ਉਹਨਾਂ ਨੂੰ ਹੱਲ ਕਰਨ ਲਈ ਆਪਣੀ ਸਾਹਿਤਕ ਜ਼ਿੰਮੇਵਾਰੀ ਪ੍ਰਤੀ ਸੁਚੇਤਤਾ ਵੀ ਹੈ ਉਸ ਨੂੰ। ਸਮਾਜ ਦੇ ਦਲਿਤ ਵਰਗਾਂ, ਖਾਸ ਕਰਕੇ ਇਸਤਰੀ ਜਾਤੀ ਨਾਲ ਉਸ ਦੀ ਪੂਰੀ ਹਮਦਰਦੀ ਹੈ, ਪਰ ਉਹ ਸਮੱਸਿਆਵਾਂ ਦੀ ਵਿਵੇਕ ਨੂੰ ਦਰੁਸਤ ਜਾਣਕਾਰੀ ਨਾ ਹੋਣ ਕਰਕੇ ਹਮਦਰਦੀ ਮਾਨਸਿਕ ਉਛਾਲ ਦਾ ਰੂਪ ਗ੍ਰਹਿਣ ਕਰਕੇ ਰਹਿ ਜਾਂਦੀ ਹੈ। ਉਹ ਸਮੱਸਿਆਵਾਂ ਨੂੰ ਅਲੱਗ-ਅਲੱਗ ਕਰਕੇ ਦੇਖਦਾ ਹੈ ਤੇ ਉਹਨਾਂ ਤੋਂ ਪੈਦਾ ਹੋਣ ਦਾ ਕਾਰਨ ਵਿਅਕਤੀ ਚਰਿੱਤਰ ਵਿੱਚ ਮਿੱਥਦਾ ਹੋਇਆ ਵਿਅਕਤੀਗਤ ਯਤਨਾਂ ਰਾਹੀਂ ਉਹਨਾਂ ਦੇ ਹੱਲ ਦਾ ਪ੍ਰਤੀਮਾਨ ਕਰਦਾ ਹੈ। ਵਾਸਤਵ ਵਿੱਚ ਉਸ ਦਾ ਸਮੱਸਿਆ ਬੋਧ ਦੋਸ਼ਮਈ ਹੈ। ਉਹ ਸ਼੍ਰੇਣੀ ਸਮਾਜ ਤੇ ਸ਼੍ਰੇਣੀ ਕਿਰਦਾਰ ਦੀ ਮੂਲ ਸਮੱਸਿਆ ਨੂੰ ਮੁਖਾਤਬ ਹੋਣ ਦੀ ਬਜਾਏ ਇਸ ਵਿੱਚੋਂ ਪੈਦਾ ਹੋਣ ਵਾਲੇ ਉਸਾਰ ਦੀਆਂ ਸਮੱਸਿਆਵਾਂ ਪ੍ਰਤੀ ਵਧੇਰੇ ਸੁਚੇਤ ਨਜ਼ਰ ਆਉਂਦਾ ਹੈ। ਉਸ ਦੀ ਚੇਤਨਾ ਦਾ ਦੁਖਾਂਤ ਇਹ ਹੈ ਕਿ ਉਸਾਰ ਤੇ ਆਧਾਰ ਦਾ ਸੰਬੰਧੀ ਰਿਸ਼ਤਾ ਉਸ ਦੀ ਪਕੜ ਵਿੱਚ ਨਹੀਂ ਆਉਂਦਾ। ਕੇਵਲ ਨਾਸੂਰ ਵਿੱਚ ਉਸਨੇ ਇਸ ਰਿਸ਼ਤੇ ਦੀ ਸੋਝੀ ਪ੍ਰਗਟ ਕੀਤੀ ਹੈ, ਪਰ ਇਸ ਦਾ ਕਲਾਤਮਕ ਚਿੱਤਰ ਇਸ ਨਾਵਲ ਵਿੱਚ ਵੀ ਮੂਰਤੀਮਾਨ ਨਹੀਂ ਹੋ ਸਕਿਆ। ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਨਾਨਕ ਸਿੰਘ ਦੀ ਨਾਵਲ ਕਲਾ ਮੱਧ ਵਰਗੀ ਯਥਾਰਥ ਨੂੰ ਇਸ ਵਰਗ ਦੇ ਦ੍ਰਿਸ਼ਟੀਕੋਣ ਤੋਂ ਹੀ ਮੂਰਤੀਮਾਨ ਕਰਦੀ ਹੈ। ਉਹ ਪੰਜਾਬੀ ਮੱਧ ਵਰਗ ਦੇ ਸੰਪਰਦਾਇਕ ਤੇ ਅਤੀਤ ਮੁੱਖ ਭਾਵ ਸੰਸਕਾਰਾਂ ਤੋਂ ਮੁਕਤ ਹੈ, ਪਰ ਉਹ ਮੱਧ ਵਰਗੀ ਆਦਰਸ਼ਵਾਦੀਆਂ ਦੇ ਉਸ ਦੀ ਕੋਈ ਸੋਝ ਨਹੀਂ। ਉਸਦੇ ਅਖੌਤੀ ਸਮਾਜਵਾਦੀ ਨਾਵਲਾਂ ਆਦਮਖੋਰ, ਕੱਟੀ ਹੋਈ ਪਤੰਗ ਤੇ ਨਾਸੂਰ ਆਦਿ ਦੀ ਰੂਪ ਰਚਨਾ ਵਿੱਚ ਵੀ ਉਸਦੇ ਆਦਰਸ਼ਵਾਦੀ ਦ੍ਰਿਸ਼ਟੀਕੋਣ ਦੀ ਚੁਗਲੀ ਖਾਂਦੀ ਹੈ। ਇਹਨਾਂ ਖਾਮੀਆਂ ਦੇ ਬਾਵਜੂਦ ਵੀ ਨਾਨਕ ਸਿੰਘ ਪੰਜਾਬੀ ਦਾ ਪਹਿਲਾ ਨਾਵਲਕਾਰ ਆ ਜਿਸ ਨੇ ਪੰਜਾਬੀ ਨਾਵਲ ਨੂੰ ਪੱਛਮੀ ਨਾਵਲ ਦੀਆਂ ਕਲਾਤਮਕ ਲੀਹਾਂ ਤੇ ਚਲਾਉਣ ਦਾ ਜਾਂ ਢਾਲਣ ਦਾ ਚੋਖਾ ਸਫਲ ਯਤਨ ਕੀਤਾ ਹੈ। ਪੰਜਾਬੀ ਨਾਵਲ ਦੀ ਉਦੇਸ਼ ਮੂਲਕ ਪਰੰਪਰਾ ਨੂੰ ਨਾਵਲੀ ਰੂਪ ਪ੍ਰਦਾਨ ਕੀਤਾ ਹੈ।
ਤਾਂ ਇਹ ਸੀਗੀ ਪੰਜਾਬੀ ਨਾਵਲ ਬਾਰੇ ਚਰਚਾ ਨਾਨਕ ਸਿੰਘ ਦੀ। ਸਾਰੇ ਕੰਪੀਟੀਸ਼ਨ ਟੈਸਟਾਂ ਵਿੱਚ ਨਾਨਕ ਸਿੰਘ ਬਾਰੇ ਕੁਐਸਚਨ ਨੇ ਜਿਹੜੇ ਤੁਹਾਨੂੰ ਆਉਂਦੇ ਨੇ। ਜੇ ਤੁਸੀਂ ਥਿਊਰੀ ਪਾਰਟ ਪੜ੍ਹਿਆ ਹੋਊਗਾ ਤਾਂ ਹੀ ਤੁਸੀਂ ਜਿਹੜੇ ਆਬਜੈਕਟਿਵ ਟਾਈਪ ਕੁਐਸਚਨ ਨੇ ਹੱਲ ਕਰ ਸਕਦੇ ਹੋ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਨਾਨਕ ਸਿੰਘ ਦੀ ਪੰਜਾਬੀ ਨਾਵਲ ਨੂੰ ਕੀ ਦੇਣ।